1500 ਕੁਛ ਕਨਾਲ ਹੁਣ ਦੱਸ ਰਹੇ ਹੋ ਵੀ ਜਿਹਨੂੰ ਤੁਸੀਂ ਦੋਸ਼ ਲਾ ਰਹੇ ਹੋ ਵੀ ਸਰਕਾਰ ਦੱਬਣਾ ਚਾਹੁੰਦੀ ਆ, ਇਹਨੂੰ ਵਾਹੀ ਇਹਦੇ ਤੇ ਕਿੰਨੇ ਪਰਿਵਾਰ ਕਰਦੇ ਆ?
500 ਕਿਸਾਨ ਹੈ ਜਿਹੜਾ ਉਹਦੇ ਵਾਹੀ ਕਰਦਾ ਤੇ ਖੇਤੀ ਕਰਦਾ ਤੇ ਆਪਣਾ ਘਰ ਚਲਾਉਂਦਾ ਜੀ। ਬੀਤੀ ਰਾਤ ਜਦੋਂ ਬੰਦੇ ਸੋ ਗਏ, ਉਸ ਤੋਂ ਬਾਅਦ ਉਹਨਾਂ ਨੇ ਆ ਕੇ ਧਾਵਾ ਬੋਲਤਿਆ ਸਾਡੀ ਜ਼ਮੀਨ ਤੇ। ਕਿਸੇ ਬੰਦੇ ਨੇ ਦੇਖ ਲਿਆ ਵੀ ਇੱਥੇ ਆ ਕੇ ਕਬਜ਼ਾ ਲੱਗ ਗਏ ਨਜਾਇਜ਼ ਕਰਨ, ਪਿੰਡ ਵਾਲੇ ਚੜ੍ਹ ਗਏ, ਫਿਰ ਉੱਥੋਂ ਭੱਜੇ ਉਹ।
ਜਾਂ ਸਾਂਝੀ ਖੇਵਟ ਦੀ ਜ਼ਮੀਨ ਆ ਜਾਂ ਸ਼ਾਮਲਾਟ ਦੀ ਜ਼ਮੀਨ ਆ, ਕਿਵੇਂ ਆ ਅਸਲ 'ਚ ਇਹ ਕਲੈਰਿਟੀ ਕਰੋ ਥੋੜ੍ਹੀ ਜਿਹੀ।
ਸਾਡੀ ਸਾਮਲਾਟ ਜ਼ਮੀਨ ਨਹੀਂ ਹੈ ਜੀ, ਨਾ ਨਾ, ਸਾਡੀ ਇਹ ਹਸਬਰ ਜਰੇ ਖੇਵਟ ਹੈ।
ਕੀ ਲੱਗਦਾ ਸਰਕਾਰ ਦੀ ਮਨਸ਼ਾ ਕੀ ਹੈ?
ਦੇਖੋ, ਸਰਕਾਰ ਦੀ ਮਨਸ਼ਾ ਜੋ ਸਾਨੂੰ ਜਾਪਦੀ ਹੈ, 10 ਕਰੋੜ ਰੁਪਇਆ ਏਕੜ ਝੰਜੇੜੀ ਦੇ ਅੰਦਰ ਜ਼ਮੀਨ ਦਾ ਰੇਟ ਹੈ, ਜਿਹੜੀ ਪ੍ਰਾਈਵੇਟ ਵਸਨੀਕਾਂ ਦੇ ਨਾਂ ਤੇ ਹੈ। ਉਹ ਸਾਰਾ ਰਿਕਾਰਡ ਜਦ ਪ੍ਰਾਈਵੇਟ ਲੋਕਾਂ ਦਾ, ਉਹਦੇ ਉੱਪਰ ਸਰਕਾਰ ਆਪਣਾ ਕਲੇਮ ਕਿਵੇਂ ਕਰ ਸਕਦੀ ਹੈ?
ਕੀ ਕੁਝ ਹੋਇਆ ਪਿਛਲੇ ਦਿਨਾਂ ਦੇ ਵਿੱਚ? ਤੁਸੀਂ ਜੋ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਕਰ ਕੀਤਾ ਕਿ ਪੁਲਿਸ ਆਈ ਜਾਂ ਬੀਡੀਪੀਓ, ਡੀਡੀਪੀਓ, ਹੋਰ ਅਧਿਕਾਰੀ ਆਏ,
ਉਹਨਾਂ ਨੇ ਸਾਡੇ ਨਾਲ ਧੱਕਾ ਕੀਤਾ ਜੀ।
ਕੇਜਰੀਵਾਲ ਲਾ ਲਓ, ਭਗਵੰਤ ਮਾਨ ਲਾ ਲਓ, ਹਲਕਾ ਇੰਚਾਰਜ ਲਾ ਲਓ, ਗਗਨਮਾਨ ਅਨਮੋਲ, ਵੀ ਸ਼ਾਇਦ ਕਿਸੇ ਨਾ ਕਿਸੇ ਨੂੰ ਇਹ ਦੇਤੀ। ਪਰ ਤੁਹਾਡੇ ਮਾਧਿਅਮ ਕਹਿਣਾ ਚਾਹੁੰਦਾ ਵੀ ਮਰ ਜਾਂਗੇ, ਪਰ ਜਦ ਤੱਕ ਸਾਹ 'ਚ ਸਾਹ 'ਚ ਹੈ, ਇੱਕ ਇੰਚ ਤੇ ਕਬਜ਼ਾ ਨਹੀਂ ਹੋਣਾ।
ਕਿਸਾਨ ਯੂਨੀਅਨਾਂ ਦਾ ਕੀ ਐਕਸ਼ਨ ਹੈ ਇਹਦੇ 'ਚ, ਕੀ ਕਰਨ ਜਾ ਰਹੇ ਹੋ ਤੁਸੀਂ?
ਦੇਖੋ, ਅਸੀਂ ਤਾਂ ਕਿਸਾਨਾਂ ਦੇ ਗੱਲ ਹੈ, ਜਿੱਥੇ ਕਿਸਾਨ ਗੱਲ ਧੱਕਾ ਹੋ ਗਿਆ, ਕਿਤੇ ਵੀ ਹੋਵੇ, ਅਸੀਂ ਉੱਥੇ ਜਾਣਾ ਸਾਡਾ ਫਰਜ਼ ਹੈ। ਭਗਵੰਤ ਮਾਨ ਕਹੀ ਜਾਂਦਾ ਵੀ ਮੈਂ ਧਰਨੇ ਲਾਉਨੇ, ਕਿਸਾਨ ਬੇਵਜ੍ਹਾ ਲਾਉਨੇ, ਪਰ ਜੇ ਉਰੇ ਇਹਨਾਂ ਗੱਲ ਧੱਕਾ ਹੋਇਆ, ਅਸੀਂ ਰੋਡ ਵੀ ਰੋਕੂਗੇ, ਸਾਰਾ ਕੁਝ ਕਰੂੰਗੇ।
ਦੂਜੀ ਗੱਲ ਇਹ ਹੈ ਵੀ ਸਰਕਾਰਾਂ ਨਾ ਲੋਕਾਂ ਦੀ ਭਲਾਈ ਵਾਸਤੇ ਹੁੰਦੀਆਂ ਏ, ਨਾ ਕਿ ਧੱਕੇ ਵਾਸਤੇ। ਸਰਕਾਰਾਂ ਪਹਿਲੀ ਵਾਰ ਦੇਖੀਆਂ ਵੀ ਸਰਕਾਰਾਂ ਕਬਜ਼ਾ ਕਰਕੇ, ਆਪ ਕਬਜ਼ਾ ਕਰਕੇ ਜ਼ਮੀਨਾਂ ਲੈਂਦੀਆਂ ਏ। ਅਸੀਂ ਵੀ ਜ਼ਮੀਨ ਦਿੱਤੀ ITI ਵਾਸਤੇ ਆਪਣੇ ਪਿੰਡ ਦੀ, ਪਿੱਛੇ ਪਹਿਲਾਂ ਮਤਾ ਪਾਇਆ ਏ, ਫੇਰ ਸਰਕਾਰ ਦੇ ਨਾਂ ਚੜ੍ਹੀ ਆ।
ਖਰੜ ਹਲਕੇ ਦੇ ਪਿੰਡ ਝੰਜੇੜੀ ਕਲਾਂ ਦੇ ਵਿੱਚ 276 ਕਿੱਲੇ ਜ਼ਮੀਨ ਹੜੱਪਣ ਦੇ ਦੋਸ਼ ਕਥਿਤ ਤੌਰ ਦੇ ਉੱਤੇ ਪਿੰਡ ਵਾਸੀਆਂ ਅਤੇ ਵਿਰੋਧੀ ਪਾਰਟੀਆਂ ਦੇ ਨੁਮਾਇੰਦਿਆਂ ਦੇ ਵੱਲੋਂ ਪੰਜਾਬ ਸਰਕਾਰ ਅਤੇ ਸਾਬਕਾ ਮੰਤਰੀ ਤੇ ਐਮਐਲਏ ਗਗਨ anmol maan ਦੇ ਉੱਤੇ ਲਗਾਏ ਗਏ ਨੇ। ਤਾਂ ਉਸ ਪਿੰਡ ਦੇ ਲੋਕ ਸਾਡੇ ਨਾਲ ਪਤਵੰਤੇ ਜੋ ਲੰਮੇ ਸਮੇਂ ਤੋਂ ਇਸ ਕੇਸ ਨੂੰ ਦੇਖ ਰਹੇ ਨੇ। 2213 ਕਨਾਲ ਤੇ 276 ਕਿੱਲੇ ਦਾ ਇਹ ਮਾਮਲਾ ਹੈ। ਬਾਈ ਜੀ, ਮਾਮਲਾ ਸਮਝਾਇਓ ਪਹਿਲਾਂ ਤਾਂ, ਮਾਮਲਾ ਕੀ ਹੈਗਾ ਇਹ?
2213 ਕਨਾਲ ਸਾਡੀ ਟੋਟਲ ਜ਼ਮੀਨ ਹੈ ਜੀ ਤੋਂ 1530 ਕਨਾਲ ਜ਼ਮੀਨ ਸਾਡੇ ਪੁਰਖਾਂ ਦੀ ਹੈ, ਸਾਡੇ ਹੱਕ 'ਚ ਹੈ।
ਠੀਕ ਹੈ,
683 ਕਨਾਲ ਜ਼ਮੀਨ ਅਸੀਂ ਆਪਣੇ ਪਿੰਡ ਦੀ ਭਲਾਈ ਵਾਸਤੇ, ਕਾਮਨ ਪਰਪਸ ਵਾਸਤੇ ਛੱਡੀ ਹੋਈ ਹੈ। ਉੱਤੇ ਸਕੂਲ ਬਣੇ ਹੋਏ ਹੈ ਅਤੇ ਆਪਣਾ ਗੁਰਦੁਆਰਾ ਵੀ ਹੈ ਉਹ 'ਚ, ਅਤੇ ਆਪਣਾ ਡਿਸਪੈਂਸਰੀ ਹੈ, ਹੋਰ ਆਪਣਾ ਡੰਗਰਾਂ ਦੇ ਹੋਸਪਿਟਲ ਵਗੈਰਾ, ਗੋਰਾ ਰਸਤੇ, ਯਾਨੀ ਕਿ ਸਾਰਾ ਕੁਛ ਉਹ 'ਚ, ਮੜੀਆਂ, ਕਬਰਸਤਾਨ, ਇਹ ਸਾਰਾ ਕੁਛ ਛੱਡਿਆ ਹੋਇਆ ਸੀ। ਅਤੇ ਜਿਹੜੀ ਸਾਡੀ 1530 ਕਨਾਲ ਜ਼ਮੀਨ ਹੈ, ਉਹਦੀ ਆੜ 'ਚ ਸਾਡੀ 1530 ਕਨਾਲ ਜ਼ਮੀਨ ਸਰਕਾਰ ਹੜੱਪਣਾ ਚਾਹੁੰਦੀ ਹੈ।
ਹਾਂ, 600 ਕੁਛ ਕਹਿ ਰਹੇ ਜਿਹੜੇ ਉਹਦੀ ਆੜ।
ਹਾਂਜੀ, 683 ਕਨਾਲ ਜਿਹੜੀ ਅਸੀਂ ਆਪਣੀ ਪਿੰਡ ਵਾਸਤੇ ਆਲਰੇਡੀ ਛੱਡੀ ਹੋਈ ਹੈ, ਕਾਮਨ ਪਰਪਸ ਵਾਸਤੇ।
ਹਾਂ, ਠੀਕ ਹੈ।
ਜੋ ਮਾਨ ਕੋਰਟ ਆਪਣਾ ਹਾਈ ਕੋਰਟ ਦਾ ਡਿਸੀਜਨ ਆਇਆ ਨਾ ਸਾਡਾ 683 ਕਨਾਲ ਦਾ, ਵੀ ਇਹ 683 ਕਨਾਲ ਸਾਡੇ ਉਹਦੇ ਪੰਚਾਇਤ ਦੀ ਲੈਂਡ ਹੈ, ਪਿੰਡ ਦੀ ਪਰਪਸ ਵਾਸਤੇ, ਕਾਮਨ ਪਰਪਸ ਵਾਸਤੇ, ਉਹ ਆਲਰੇਡੀ ਅਸੀਂ ਛੱਡੀ ਹੋਈ ਹੈ। ਜਿਹੜੀ 1530 ਕਨਾਲ ਜ਼ਮੀਨ ਆ, ਉਹਦੀ ਆੜ 'ਚ ਉਹ ਹੜੱਪਣਾ ਚਾਹੁੰਦੇ ਸਾਡੀ।
ਤੇ ਕੀ ਕੁਝ ਹੋਇਆ ਪਿਛਲੇ ਦਿਨਾਂ ਦੇ ਵਿੱਚ? ਤੁਸੀਂ ਜੋ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਕਰ ਕੀਤਾ ਕਿ ਪੁਲਿਸ ਆਈ ਜਾਂ ਬੀਡੀਪੀਓ, ਡੀਡੀਪੀਓ, ਹੋਰ ਅਧਿਕਾਰੀ ਆਏ।
ਉਹਨਾਂ ਨੇ ਸਾਡੇ ਨਾਲ ਧੱਕਾ ਕੀਤਾ ਜੀ। ਪੁਲਿਸ ਲਿਆਣੇ ਦਾ ਜ਼ਰੂਰਤ ਹੀ ਨਹੀਂ ਉਹਨਾਂ ਨੂੰ। 683 ਕਨਾਲ, ਪੂਰਾ ਪਿੰਡ ਕਹਿ ਰਿਹਾ ਵੀ 683 ਕਨਾਲ ਜ਼ਮੀਨ ਇਹ ਪਈ ਹੈ, ਇਹ 'ਚ ਕੋਈ ਸਟੇਡੀਅਮ ਬਣਾਓ ਪਿੰਡ ਦੀ ਭਲਾਈ ਵਾਸਤੇ, ਜੋ ਮਰਜ਼ੀ ਕਰੋ, ਅਸੀਂ ਦੱਸਦੇ ਤੁਹਾਨੂੰ ਕਿਹੜੀ ਕਿਹੜੀ ਚੀਜ਼ ਬਣਾਓ ਇੱਥੇ, ਕਿਹੜੀ ਕਿਹੜੀ ਲੈਂਡ ਪਈ ਹੈ ਇਹ। ਤੁਸੀਂ ਸਾਡੀ 1530 ਕਨਾਲ ਜ਼ਮੀਨ ਇਹਦੀ ਆੜ 'ਚ ਨਾ ਦੱਬੋ। ਕਿਸਾਨਾਂ ਦੀ ਸਾਰੀ 1530 ਕਨਾਲ ਦੱਬ ਲੈਣਗੇ ਤਾਂ ਅਸੀਂ ਕਿੱਥੇ ਜਾਵਾਂਗੇ?
ਕੀ ਰੇਟ ਹੈਗਾ ਤੁਹਾਡੇ ਏਰੀਏ ਦੇ ਵਿੱਚ, ਕਿੱਲੇ ਦਾ ਕੀ ਰੇਟ ਆ ਉੱਥੇ?
10 ਕਰੋੜ ਏਕੜ ਦਾ। ਸਾਡੀ ਬਹੁਤ ਮਹਿੰਗੀ ਲੈਂਡ ਹੈ। ਇਸ ਦੀ ਆੜ 'ਚ ਨਾ ਮਹਿੰਗੀ ਲੈਂਡ ਦੇ ਉਹ ਕਿਸੇ ਆਪਣਾ ਅੱਗੇ ਤੋਂ ਅੱਗੇ ਕਿਸੇ ਡੀਲਰਾਂ ਨੂੰ ਜਾਂ ਕਿਸੇ ਭੂ ਮਾਫੀਆ ਨੂੰ ਵੇਚਣਾ ਚਾਹੁੰਦੇ ਆ ਸਰਕਾਰ। ਕੇਜਰੀਵਾਲ ਪਹਿਲਾਂ ਦਿੱਲੀ ਨੂੰ ਖਾਲੀ ਕਰਿਆ, ਹੁਣ ਪੰਜਾਬ ਨੂੰ ਖਾਲੀ ਕਰੇਗਾ।
ਨਹੀਂ, ਇਹ ਜ਼ਮੀਨ ਕਿਵੇਂ ਆ? ਮਤਲਬ ਇਹ ਤੁਸੀਂ ਕਹਿ ਰਹੇ ਹੋ ਵੀ ਪੁਰਖਿਆਂ ਦੀ ਮਾਲਕਾਨਾ ਜ਼ਮੀਨ ਆ ਤੁਹਾਡੀ, ਜਾਂ ਸਾਂਝੀ ਖੇਵਟ ਦੀ ਜ਼ਮੀਨ ਆ, ਜਾਂ ਸ਼ਾਮਲਾਟ ਦੀ ਜ਼ਮੀਨ ਆ, ਕਿਵੇਂ ਆ ਅਸਲ 'ਚ? ਇਹ ਕਲੈਰਿਟੀ ਕਰਿਓ ਥੋੜ੍ਹੀ ਜਿਹੀ।
ਸਾਡੀ ਸਾਮਲਾਟ ਜ਼ਮੀਨ ਨਹੀਂ ਹੈ ਜੀ, ਨਾ ਨਾ, ਸਾਡੀ ਇਹ ਹਸਵਰ ਜਰੇ ਖੇਵਟ ਹੈ। ਹਸਵਰ ਜਰੇ ਖੇਵਟ ਸਾਡੀ ਮਾਲਕਾਂ ਦੀ ਜ਼ਮੀਨ ਹੈ ਜੀ। ਇਹ ਸਾਮਲਾਟ ਤਾਂ ਸਾਡੇ ਹੈ ਹੀ ਨਹੀਂ।
ਮਤਲਬ ਪੰਚਾਇਤ ਦਾ ਕੋਈ ਲੈਣ ਦੇਣ ਨਹੀਂ ਇਹਦੇ?
ਪੰਚਾਇਤ ਦਾ ਕੋਈ ਲੈਣ ਦੇਣ ਨਹੀਂ ਹੈ। 683 ਕਨਾਲ 'ਚ ਅਸੀਂ ਆਲਰੇਡੀ ਪੰਚਾਇਤ ਨੂੰ ਛੱਡੀ ਹੋਈ ਪਹਿਲਾਂ ਹੀ। ਉਹ 'ਚ ਆਪਣਾ ਜੋ ਮਰਜ਼ੀ।
ਕਿੰਨੇ ਕਿੰਨੇ ਬੰਦਿਆਂ ਕੋਲੇ ਆ ਜਿਹੜੀ ਤੁਸੀਂ 1500 ਕੁਛ ਕਨਾਲ ਹੁਣ ਦੱਸ ਰਹੇ ਹੋ ਵੀ ਜਿਹਨੂੰ ਤੁਸੀਂ ਦੋਸ਼ ਲਾ ਰਹੇ ਹੋ ਵੀ ਸਰਕਾਰ ਦੱਬਣਾ ਚਾਹੁੰਦੀ ਆ, ਇਹਨੂੰ ਵਾਹੀ ਇਹਦੇ ਤੇ ਕਿੰਨੇ ਪਰਿਵਾਰ ਕਰਦੇ ਆ ਤੁਸੀਂ ਤੁਹਾਡੇ ਪਿੰਡ ਦੇ?
500 ਕਿਸਾਨ ਹੈ ਜੀ ਸਾਡਾ।
500 ਕਿਸਾਨ।
500 ਕਿਸਾਨ ਹੈ ਜਿਹੜਾ ਉਹਦੇ ਵਾਹੀ ਕਰਦਾ ਤੇ ਖੇਤੀ ਕਰਦਾ ਤੇ ਆਪਣਾ ਘਰ ਚਲਾਉਂਦਾ ਜੀ। ਕਿਸੇ ਨੂੰ 2 ਕਿੱਲੇ ਆ ਰਹੇ ਉਹ 'ਚੋਂ, ਕਿਸੇ ਨੂੰ ਕਨਾਲ ਆਉਂਦੀ ਹੈ, ਕਿਸੇ ਨੂੰ 3 ਕਿੱਲੇ ਆ ਰਹੇ, ਐਦਾਂ ਐਦਾਂ ਕਰਕੇ ਆਪਣਾ ਕਿਸਾਨ ਗੁਜ਼ਾਰਾ ਕਰ ਰਹੇ ਜੀ।
ਉਹਦਾ ਰਿਕਾਰਡ ਕਿਹਦੇ ਨਾਂ ਬੋਲਦਾ ਉਸ ਜ਼ਮੀਨ ਦਾ?
ਰਿਕਾਰਡ ਸਾਡੇ ਨਾਮ ਬੋਲਦਾ ਜੀ, ਕਿਸਾਨਾਂ ਦੇ ਨਾਮ ਬੋਲ ਰਿਹਾ ਰਿਕਾਰਡ।
ਵੀ ਜਿਹੜੀ ਜ਼ਮੀਨ ਨੂੰ ਜਿਹੜਾ ਕਿਸਾਨ ਵਾਹ ਰਿਹਾ, ਉਹ ਉਹਦੇ ਨਾਂ ਰਿਕਾਰਡ ਬੋਲ ਰਿਹਾ?
ਹਾਂਜੀ, ਗਰਦਾਵਰੀਆਂ ਰਿਕਾਰਡ ਸਾਡੇ ਨਾਮ ਬੋਲ ਰਿਹਾ, ਰਿਕਾਰਡ ਸਾਡੇ ਕੋਲ ਹੈ। ਸਾਨੂੰ ਵੀ ਦਿਖਾ ਦੇਣ ਸਰਕਾਰ ਕੋਈ ਰਿਕਾਰਡ ਵੀ ਹਾਂ ਇਹ ਸਾਡੇ ਨਾਮ ਨਹੀਂ ਹੈ, ਸਾਨੂੰ ਦੱਸੇ ਤਾਂ ਸਹੀ ਕੁਝ ਵੀ। ਉਹ ਤਾਂ ਧੱਕੇ ਨਾਲ ਹੜਪਣਾ ਚਾਹੁੰਦੀ ਹੈ। ਰਾਤ 9:30।
ਕੀ ਕੁਝ ਘਟਨਾਕ੍ਰਮ ਵਾਪਰਿਆ ਜਿਹੜਾ ਤੁਸੀਂ ਦੱਸ ਰਹੇ ਹੋ ਰਾਤ ਵਾਲਾ?
ਰਾਤ 9:30, ਰਾਤ 9:30 ਵਜੇ ਦੀ ਗੱਲ ਹੈ ਜੀ।
ਬੀਤੀ ਰਾਤ?
ਬੀਤੀ ਰਾਤ ਜਦੋਂ ਬੰਦੇ ਸੋ ਗਏ, ਉਸ ਤੋਂ ਬਾਅਦ ਉਹਨਾਂ ਨੇ ਆ ਕੇ ਧਾਵਾ ਬੋਲਤਿਆ ਸਾਡੀ ਜ਼ਮੀਨ ਤੇ। ਟਰੈਕਟਰ ਲੈ ਕੇ, ਗੱਡੀਆਂ ਲੈ ਕੇ, ਫੋਰਸ ਲਾ ਕੇ ਉੱਤੇ ਧਾਵਾ ਬੋਲਤਿਆ। ਉਹ ਤਾਂ ਪਿੰਡ ਜਾਗ ਹੋ ਗਈ ਬਈ ਕਿਸੇ ਬੰਦੇ ਨੇ ਦੇਖ ਲਿਆ ਵੀ ਇੱਥੇ ਆ ਕੇ ਕਬਜ਼ਾ ਲੱਗ ਗਏ ਨਜਾਇਜ਼ ਕਰਨ। ਪਿੰਡ ਵਾਲੇ ਚੜ੍ਹ ਗਏ, ਫਿਰ ਉੱਥੋਂ ਭੱਜੇ ਉਹ।
ਫਿਰ ਕੀ ਕੁਝ ਕਿਹਾ ਗਿਆ ਤੁਹਾਨੂੰ? ਕੋਈ ਕਾਗਜ਼ ਪੱਤਰ ਕੁਝ ਦਿਖਾਇਆ ਗਿਆ?
ਸਾਨੂੰ ਕਾਗਜ਼ ਪੱਤਰ ਦਿਖਾਉਂਦੇ ਹੀ ਨਹੀਂ। ਇਹੀ ਲੜਾਈ ਚੱਲ ਰਹੀ ਹੈ ਵੀ ਸਾਨੂੰ ਕੋਈ ਕਾਗਜ਼ ਪੱਤਰ ਤਾਂ ਦਿਖਾਓ, ਸਾਡਾ ਕੋਈ ਸੈਟੀਸਫਾਈ ਕਰਾਓ ਸਾਨੂੰ। ਸਾਡੇ ਕਾਗਜ਼ ਪੱਤਰ ਤੁਸੀਂ ਦੇਖੋ, ਸਾਡੇ ਕੋਲ ਸਾਰਾ ਕੁਝ ਹੈ, ਅਸੀਂ ਕਾਗਜ਼ ਪੱਤਰ ਦਿਖਾਉਣ ਨੂੰ ਤਿਆਰ ਹੈ, ਤੁਸੀਂ ਵੀ ਸਾਨੂੰ ਦਿਓ ਕੁਛ। ਦਿਖਾਉਂਦੇ ਹੀ ਨਹੀਂ, ਹੈ ਹੀ ਕੱਖ ਨਹੀਂ ਉਹਨਾਂ ਕੋਲ।
ਇਸ ਤੋਂ ਪਹਿਲਾਂ ਕੋਈ ਪੰਚਾਇਤ ਦੇ ਨਾਲ ਗੱਲਬਾਤ ਚੱਲੀ ਜਾਂ ਤੁਹਾਡੇ ਕਿਸਾਨਾਂ ਦੇ ਨਾਲ ਕੋਈ ਗੱਲਬਾਤ ਚੱਲੀ?
ਸਾਡੇ ਨਾਲ ਕੋਈ ਗੱਲਬਾਤ ਨਹੀਂ ਚੱਲੀ ਜੀ, ਕੋਈ ਪੰਚਾਇਤ ਨੂੰ ਨਹੀਂ ਪਤਾ। ਅਚਾਨਕ ਹੀ ਸਾਡੇ ਤਾਂ ਗਾਜ ਗੇਰਤੀ ਉਹਨਾਂ ਨੇ ਆ ਕੇ ਇੱਕਦਮ।
ਪੰਚਾਇਤ ਤੁਹਾਡੇ ਨਾਲ ਆ ਤੁਹਾਡੇ ਪਿੰਡ ਦੀ?
ਸਾਡੇ ਨਾਲ ਹੈ ਜੀ, ਪੰਚਾਇਤ ਨੂੰ ਪਤਾ ਹੀ ਨਹੀਂ ਵੀ ਇਹ ਇੱਦਾਂ ਧੱਕੇਸ਼ਾਹੀ ਕਰਨਗੇ ਸਾਡੇ ਨਾਲ। ਨਹੀਂ, ਕਿਸੇ ਪੰਚਾਇਤ ਨੂੰ, ਸਾਨੂੰ ਕਿਸਾਨਾਂ ਨੂੰ ਵੀ ਨਹੀਂ ਪਤਾ, ਪੰਚਾਇਤ ਨੂੰ ਵੀ ਨਹੀਂ ਪਤਾ, ਕਿਸੇ ਨੂੰ ਕੋਈ ਪਤਾ ਨਹੀਂ ਜੀ ਇਹਦਾ।
ਤਾਂ ਇਸ ਫਰੰਟ ਦੇ ਉੱਤੇ ਜਿਹੜੀ ਵਿਰੋਧੀ ਪਾਰਟੀਆਂ ਨੇ ਸਰਕਾਰ ਦੀਆਂ, ਚਾਹੇ ਬੀਜੇਪੀ ਹੋਵੇ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਇਕੱਠੇ ਨੇ। ਤਾਂ ਬੀਜੇਪੀ ਤੋਂ ਬੁਲਾਰੇ ਵਨੀਤ ਜੋਸ਼ੀ ਸਾਡੇ ਨਾਲ। ਜੋਸ਼ੀ ਸਾਹਿਬ, ਤੁਸੀਂ ਕਿਵੇਂ ਵੇਖ ਰਹੇ ਹੋ ਇਸ ਮਸਲੇ ਨੂੰ? ਇਹ ਮਸਲਾ ਕਿੱਧਰ ਨੂੰ ਲੱਗਦਾ ਹੈ, ਕੀ ਲੱਗਦਾ, ਸਰਕਾਰ ਦੀ ਮਨਸ਼ਾ ਕੀ ਹੈ?
ਦੇਖੋ, ਸਰਕਾਰ ਦੀ ਮਨਸ਼ਾ ਜੋ ਸਾਨੂੰ ਜਾਪਦੀ ਹੈ, 10 ਕਰੋੜ ਰੁਪਇਆ ਏਕੜ ਝੰਜੇੜੀ ਦੇ ਅੰਦਰ ਜ਼ਮੀਨ ਦਾ ਰੇਟ ਹੈ, 276 ਕਿੱਲੇ ਜਿਹੜੀ ਹੈ ਜ਼ਮੀਨ ਹੈ। 276 ਨੂੰ 10 ਨਾਲ ਗੁਣਾ ਕਰੋ, 2760 ਕਰੋੜ, ਠੀਕ ਹੈ, ਮਤਲਬ 3000 ਕਰੋੜ ਰੁਪਏ ਦੀ ਜ਼ਮੀਨ ਦੀ ਮੁੱਲ ਹੈ। ਤੇ 3000 ਕਰੋੜ ਰੁਪਏ ਜ਼ਮੀਨ ਦਾ ਮੁੱਲ ਜਿਹੜੀ ਪ੍ਰਾਈਵੇਟ ਵਸਨੀਕਾਂ ਦੇ ਨਾਂ ਤੇ ਹੈ, ਜਿਹੜੀ ਰੈਵਨਿਊ ਰਿਕਾਰਡ 'ਚ ਉਹਨਾਂ ਦਾਦੇ ਪੜਦਾਦਿਆਂ ਤੋਂ ਬੋਲਦੀ ਆ ਰਹੀ ਹੈ, ਜਿਹੜੀ ਜਿਹੜੀ ਉਹ ਜਿਹੜੀ ਜਿਹੜੀ ਉਸ 'ਚ ਉਹ ਕਰਦੇ ਨੇ, ਖੇਤੀ ਕਰਦੇ ਨੇ, ਉਹ ਰਿਕਾਰਡ 'ਚ ਵੀ ਚੜਾਉਂਦੇ ਨੇ ਉਹ, ਠੀਕ ਹੈ ਨਾ, ਉਹ ਸਾਰਾ ਰਿਕਾਰਡ ਜਦ ਪ੍ਰਾਈਵੇਟ ਲੋਕਾਂ ਦਾ, ਉਹਦੇ ਉੱਪਰ ਸਰਕਾਰ ਆਪਣਾ ਕਲੇਮ ਕਿਵੇਂ ਕਰ ਸਕਦੀ ਹੈ? ਅਗਰ ਸਰਕਾਰ ਕਲੇਮ ਕਰ ਰਹੀ ਹੈ, ਇਹਦਾ ਮਤਲਬ ਸਰਕਾਰ ਦੀ ਬਦਨੀਅਤ ਹੈ। ਸਰਕਾਰ ਦੀ ਬਦਨੀਅਤ ਕੀ ਹੈ? ਸਰਕਾਰ ਦੀ ਬਦਨੀਅਤ ਤਾਂ ਹੀ ਹੋ ਸਕਦੀ ਹੈ ਕਿਸੇ ਲੈਂਡ ਮਾਫੀਆ ਨੂੰ ਜ਼ਮੀਨ ਦੇਣੀ ਹੋਣੀ ਹੈ, ਪਹਿਲੇ ਸਰਕਾਰ ਦੇ ਕਬਜ਼ੇ 'ਚ ਲੈ ਲਓ, ਬਾਅਦ 'ਚ ਦਿਓ, ਕਿਉਂਕਿ ਜ਼ਮੀਨ ਦਾ ਮੁੱਲ ਜਿਹੜਾ ਹੈਗਾ ਉਹ 3000 ਕਰੋੜ ਦਾ ਬਣ ਗਿਆ।
ਇਹ ਜਿਹੜਾ ਇਸ ਤੋਂ ਪਹਿਲਾਂ ਤੁਸੀਂ ਜ਼ਿਕਰ ਕਰ ਰਹੇ ਸੀ, ਪ੍ਰੈਸ ਕਾਨਫਰੰਸ ਦੇ ਵਿੱਚ ਵੀ ਜ਼ਿਕਰ ਹੋਇਆ ਕਿ ਕੋਰਟ ਕੇਸ ਚੱਲਿਆ, ਉਹ ਕੋਰਟ ਕੇਸ ਕੀ ਸੀ ਫਿਰ?
ਕੋਰਟ ਕੇਸ ਸੀਗਾ ਨਾ ਜਿਹੜਾ ਸਾਡਾ, ਪਹਿਲਾਂ ਦੂਜੀ ਪੰਚਾਇਤ ਸੀਗੀ, ਉਹਨਾਂ ਨੇ ਪਾਇਆ ਵੀ ਸਾਨੂੰ ਜ਼ਮੀਨ ਨਹੀਂ ਦੇ ਰਹੇ। ਉਹ ਪਹਿਲਾਂ ਆਲਰੇਡੀ ਸਾਡੇ ਪੁਰਖਾਂ ਨੇ ਛੱਡੀ ਹੋਈ 683 ਕਨਾਲ, ਉਸੀ 683 ਕਨਾਲ ਦਾ ਆਲਰੇਡੀ ਡਿਸਾਈਡ ਹੋਇਆ ਹੈ ਹਾਈ ਕੋਰਟ 'ਚ।
ਪਿਛਲੀ ਪੰਚਾਇਤ ਮਤਲਬ ਤੁਹਾਡੇ ਨਾਲ ਸਹਿਮਤ ਨਹੀਂ ਸੀ, ਉਹਨਾਂ ਨੇ ਕੇਸ ਪਾਇਆ।
ਹਾਂ, ਉਹ ਆਲਰੇਡੀ ਪਹਿਲਾਂ ਹੀ ਛੱਡੀ ਹੋਈ ਸੀ, ਉਹੀ ਪੰਚਾਇਤ ਨੂੰ ਪਹਿਲਾਂ ਦਿੱਤੀ ਵੀ ਅਸੀਂ ਜ਼ਮੀਨ, ਉਹੀ ਪੰਚਾਇਤ ਦਾ ਉਹ ਕੇਸ ਹੁਣ ਉਹ ਆਪਣਾ ਡਿਸਾਈਡ ਹੋਇਆ 683 ਦਾ। 1530 ਕਨਾਲ ਨੂੰ ਹੜੱਪਣਾ ਚਾਹੁੰਦੀ ਉਹਦੀ ਆੜ 'ਚ ਸਰਕਾਰ।
ਇਸ ਤਰ੍ਹਾਂ ਜੀ, ਇਸ ਤਰ੍ਹਾਂ ਸੁਣੋ, 2213 ਕਨਾਲ 276 ਕਿੱਲੇ ਜ਼ਮੀਨ ਹੈ। ਤਹਿਸੀਲਦਾਰ ਦੀ, ਐਸਡੀਐਮ ਦੀ ਕੋਰਟ ਤੋਂ ਲੈ ਕੇ ਡੀਸੀ ਦੀ ਕੋਰਟ, ਫਾਈਨੈਂਸ਼ੀਅਲ ਕਮਿਸ਼ਨਰ ਦੀ court, session court, high court, supreme court, ਹਰ ਜਗ੍ਹਾ ਜਗ੍ਹਾ ਹੈ ਇਹ ਜਿੱਤੇ। ਇਹ ਰਾਮ ਸਿੰਘ ਜੀ ਨੇ ਆਪਣੀ ਜ਼ਮੀਨ ਵੇਚ ਕੇ ਜਿਹੜਾ ਹੈ ਨਾ ਸੁਪਰੀਮ ਕੋਰਟ ਫੀਸ ਪੇ ਕੀਤੀ ਹੈ ਇਹਨਾਂ ਨੇ, ਠੀਕ ਹੈ। ਉਹ ਹੁਣ ਜਿੱਤੇ 2213 ਕਨਾਲ 276 ਏਕੜ ਪੁਆਇੰਟ ਸਮਥਿੰਗ ਏਕੜ ਕਿੱਲੇ ਜ਼ਮੀਨ ਜਿਹੜੀ ਹੈ ਉਹਨਾਂ ਦੇ ਨਾਂ ਤੇ ਆ ਗਈ, ਸੁਪਰੀਮ ਕੋਰਟ ਨਿਰਣੇ ਕਰਤਾ। ਹੁਣ ਇਹ ਪਿੰਡ ਵਾਲਿਆਂ ਦੀ ਇੱਛਾ ਹੈ ਵੀ ਜੇ ਸਾਂਝੀ ਜ਼ਮੀਨ ਪੰਚਾਇਤ 'ਚ ਚਾਹੀਦੀ ਹੈ, ਹਨਾ, ਸਾਂਝੇ ਕੰਮਾਂ ਚਾਹੀਦੀ ਹੁੰਦੀ ਹੈ। ਇਹ ਕਹਿੰਦੇ ਠੀਕ ਹੈ ਜੀ, ਕੁਛ ਏਕੜ 600 ਕੁਛ ਜਾਂ ਕੁਛ ਵੀ ਏਕੜ ਅਸੀਂ ਜ਼ਮੀਨ ਛੱਡਣ ਨੂੰ ਤਿਆਰ ਆ, ਠੀਕ ਹੈ, ਇਹ ਤਿਆਰ ਨੇ, ਹਨਾ। ਹੁਣ ਜੇ ਸਰਕਾਰ ਨੇ ਕਬਜ਼ਾ ਲੈਣਾ, ਜਿਹੜੀ ਜ਼ਮੀਨ ਅਸੀਂ ਆਪ ਛੱਡ ਰਹੇ, ਸਰਕਾਰ ਨੂੰ ਆਉਣ ਦੀ, ਪੁਲਿਸ ਲੈਣ ਦੀ ਜ਼ਰੂਰਤ ਹੀ ਨਹੀਂ ਹੈ। ਤੁਸੀਂ ਆਓ, ਕਾਗਜ਼ੀ ਕਾਰਵਾਈ ਪੂਰੀ ਕਰੋ ਤੇ ਹੁੰਦਾ। ਕਿਉਂਕਿ ਫੋਰ ਐਗਜ਼ਾਮਪਲ ਸੁਪਰੀਮ ਕੋਰਟ 'ਚ ਤੁਸੀਂ ਕੇਸ ਹਾਰ ਜਾਓ, ਤੁਸੀਂ ਕਿਰਾਏਦਾਰ ਹੋ, ਮੈਂ ਮਕਾਨ ਮਾਲਿਕ ਹਾਂ, ਤੁਸੀਂ ਕੇਸ ਹਾਰ ਗਏ, ਇਹਦਾ ਮਤਲਬ ਇਹ ਤਾਂ ਨਹੀਂ ਸੁਪਰੀਮ ਕੋਰਟ ਤੁਸੀਂ ਅੱਜ ਕੇਸ ਹਾਰੇ ਤੇ ਕੱਲ੍ਹ ਮੈਂ ਆ ਕੇ ਤੁਹਾਡੇ ਘਰ ਤਾਲੇ ਪੱਟ ਕੇ ਜਿਹੜਾ ਸਮਾਨ ਬਾਹਰ ਸੁੱਟ ਦੇਵਾਂ। ਤੁਹਾਡਾ ਸਮਾਨ ਬਾਹਰ ਇਵਿਕਟ ਕਰਨ ਦਾ ਵੀ ਕਾਨੂੰਨੀ ਪ੍ਰੋਸੀਜਰ ਹੈ। ਤੇ ਜਿਹੜੀ ਇਹ 600 700 ਏਕੜ ਜ਼ਮੀਨ ਜਿਹੜੀ ਸਾਂਝੇ ਕੰਮਾਂ ਵਾਸਤੇ, ਇਹ 683 ਕਨਾਲ ਜਿਹੜੀ ਜ਼ਮੀਨ ਹੈ ਸਾਂਝੇ ਕੰਮਾਂ ਵਾਸਤੇ ਆਪਣੇ ਹਿੱਸੇ ਚੋਂ ਜਿਹੜੀ ਪੁਸ਼ਤੈਨੀ ਬੋਲਦੀ ਆ ਰਹੀ ਦੇਣ ਨੂੰ ਤਿਆਰ ਨੇ, ਠੀਕ ਹੈ ਨਾ, ਉਹਨੂੰ ਵੀ ਟ੍ਰਾਂਸਫਰ ਕਰਨ ਦਾ ਇੱਕ ਪ੍ਰੋਸੀਜਰ ਹੈ।
683 ਕਨਾਲ।
ਪਰ ਤੁਸੀਂ ਉਹ ਕਹੋ ਜੀ ਅਸੀਂ 600 ਕਨਾਲ ਦੇ ਚੱਕਰ 'ਚ ਸਾਰੀ ਹੜਪ ਲਾਂਗੇ, ਇਹ ਤਾਂ ਸੰਭਵ ਹੈ ਨਹੀਂ ਹੈ। ਸੋ ਇਹ ਗਲਤ ਕਰ ਰਹੇ, ਧੱਕਾ ਕਰ ਰਹੇ, ਕਾਨੂੰਨ ਦੇ ਵਿਰੁੱਧ ਜਾ ਕੇ ਕਰ ਰਹੇ ਹੈ। ਅਸੀਂ ਸਾਰੇ ਪਿੰਡ ਵਾਸੀਆਂ ਨੇ ਬੇਨਤੀ ਕੀਤੀ ਹੈ ਸਰਕਾਰ ਨੂੰ, ਬੇਨਤੀ ਕਹਿ ਲਓ, ਚੈਲੰਜ ਕਹਿ ਲਓ, ਪਰਸੋਂ ਤੱਕ ਕਾਗਜ਼ ਜਨਤਕ ਕਰਨ, ਨਹੀਂ ਤਾਂ ਅਸੀਂ ਇੱਕ ਇੱਕ ਕਾਗਜ਼ ਪੁਆਇੰਟ ਵਾਈਜ਼ ਲਿਖ ਕੇ ਜਨਤਕ ਕਰਾਂਗੇ, ਜਿਨ੍ਹਾਂ ਦੇ ਰਾਹੀਂ ਜਿਹੜਾ ਹੈਗਾ ਸਬੂਤ ਹੋ ਜਾਊਗਾ ਵੀ ਸਰਕਾਰ ਜਿਹੜੀ ਹੈ ਇਹਨਾਂ ਕੋਲ ਕੋਈ ਕਾਗਜ਼ ਨਹੀਂ ਹੈ, ਧੱਕਾ ਕਰ ਰਹੀ ਹੈ। ਆਖਰੀ ਗੱਲ, ਰੈਵਨਿਊ ਰਿਕਾਰਡ ਸਰਕਾਰ ਦੇ ਕੰਟਰੋਲ 'ਚ ਹੈ, ਦਿਖਾ ਦਿਓ ਰੈਵਨਿਊ ਰਿਕਾਰਡ 'ਚ ਕਿਹਦੇ ਨਾਲ ਜ਼ਮੀਨ ਬੋਲਦੀ ਹੈ। ਜੇ ਸਰਕਾਰ ਦੇ ਨਾਲ ਜ਼ਮੀਨ ਬੋਲਦੀ ਹੈ ਤਾਂ ਦੱਸ ਦਿਓ ਸਾਨੂੰ, ਜ਼ਮੀਨ ਸਰਕਾਰ ਦੇ ਨਾਲ ਬੋਲਦੀ ਨਹੀਂ ਹੈ, ਤੁਸੀਂ ਫਿਰ 2213 ਕਨਾਲ ਦੇ ਉੱਪਰ ਕਬਜ਼ਾ ਕਿਵੇਂ ਕਰ ਰਹੇ ਹੋ?
ਤਾਂ ਕਿਸਾਨ ਯੂਨੀਅਨ ਤੋਂ ਵੀ, ਕੀ ਨਾਮ ਆ ਬਾਈ ਜੀ ਤੁਹਾਡਾ?
ਜਸਪਾਲ ਸਿੰਘ ਨਿਆਮੀਆਂ ਜੀ,
ਲੱਖੋਵਾਲ ਯੂਨੀਅਨ ਤੋਂ।
ਹਾਂ, ਲੱਖੋਵਾਲ ਜਨਰਲ ਸਕੱਤਰ ਜੀ।
ਤੇ ਕਿਸਾਨ ਯੂਨੀਅਨਾਂ ਦਾ ਕੀ ਐਕਸ਼ਨ ਹੈ ਇਹਦੇ 'ਚ, ਕੀ ਕਰਨ ਜਾ ਰਹੇ ਹੋ ਤੁਸੀਂ?
ਦੇਖੋ, ਅਸੀਂ ਤਾਂ ਕਿਸਾਨਾਂ ਦੇ ਗੈਲ ਹੈ, ਜਿੱਥੇ ਕਿਸਾਨ ਗੈਲ ਧੱਕਾ ਹੋ ਗਿਆ, ਕਿਤੇ ਵੀ ਹੋਵੇ, ਅਸੀਂ ਉੱਥੇ ਜਾਣਾ ਸਾਡਾ ਫਰਜ਼ ਹੈ। ਜਥੇਬੰਦੀਆਂ ਹੁੰਦੀਆਂ ਹੀ ਕਿਸਾਨਾਂ ਦੇ ਧੱਕੇ ਵਾਸਤੇ। ਧੱਕਾ ਸਰਕਾਰ ਕਰਦੀ ਹੈ, ਸਰਕਾਰ ਦਾ ਧੱਕਾ ਰੋਕਣੇ ਖਾਤਰ ਅਸੀਂ ਜਾਂਦੇ। ਇਹਨਾਂ ਗੈਲ ਧੱਕਾ ਬਹੁਤ ਨਜਾਇਜ਼ ਹੋ ਰਿਹਾ। ਕਿਉਂ 683 ਕਨਾਲਾਂ ਦੀ ਆੜ ਵਿੱਚ ਜਿਹੜੀ ਇਹ ਛੱਡੀ ਫਿਰਦੇ ਆ ਜ਼ਮੀਨ, ਉਹਦੀ ਆੜ ਵਿੱਚ ਇਹ 1530 ਕਨਾਲ ਜਗ੍ਹਾ ਹੜੱਪਣੀ ਚਾਹੁੰਦੇ ਆ ਸਰਕਾਰ, ਚਾਹੇ ਭਗਵੰਤ ਮਾਨ ਕਹਿ ਲਓ, ਚਾਹੇ ਕੇਜਰੀਵਾਲ ਕਹਿ ਲਓ, ਵੀ ਕਿਸੇ ਨੂੰ ਵੀ ਦੇਣੀ ਹੈ ਜ਼ਮੀਨ, ਹਲਕਾ ਵਿਧਾਇਕ ਦਾ ਕਹਿ ਲਓ, anmol gagan maan ਦਾ, ਵੀ ਇਹ ਹੜੱਪਣੀ ਚਾਹੁੰਦੇ 683 ਦੀ ਆੜ ਵਿੱਚ 1530 ਕਨਾਲ ਜਗ੍ਹਾ। ਇਹਨਾਂ ਦੇ ਅਸੀਂ ਹਰ ਟਾਈਮ ਗੈਲ ਹੈ। SKM ਵੀ ਸੱਦ ਲੂੰਗੇ, ਸਾਰਾ SKM ਵੀ ਆ ਜਾਊਗਾ ਜੇ ਇਹਨਾਂ ਗੈਲ ਧੱਕਾ ਹੋਇਆ। ਕਿਉਂ ਭਗਵੰਤ ਮਾਨ ਕਹੀ ਜਾਂਦਾ ਵੀ ਮੈਂ ਧਰਨੇ ਲਾਉਣੇ ਕਿਸਾਨ ਬੇਵਜ੍ਹਾ ਲਾਉਣੇ, ਪਰ ਜੇ ਉਰੇ ਇਹਨਾਂ ਗੈਲ ਧੱਕਾ ਹੋਇਆ ਅਸੀਂ ਰੋਡ ਵੀ ਰੋਕੂਗੇ, ਸਾਰਾ ਕੁਛ ਕਰੂੰਗੇ, ਹਰੇਕ ਤਰ੍ਹਾਂ ਦਾ ਯਤਨ ਵਰਤੂਗੇ। ਕਿਉਂ ਅਸੀਂ ਤਾਂ ਕਿਸਾਨਾਂ ਦੇ ਪੱਖ ਵਿੱਚ ਹੈ। ਜਦ ਕਿਸਾਨਾਂ ਦੀ ਜ਼ਮੀਨ ਹੜੱਪੀ ਹੋ ਗਈ, ਹੁਣ ਇਹ ਵਿਚਾਰੇ ਕਿਸੇ ਕੋਲ ਕਿੱਲਾ, ਕਿਸੇ ਕੋਲ ਅੱਧਾ ਕਿੱਲਾ, ਕਿਸੇ ਕੋਲ ਕਨਾਲ ਵੀ ਜ਼ਮੀਨ ਹੈ, ਉਸੀ ਪਰ ਗੁਜ਼ਾਰਾ ਬੰਦੇ ਦਾ। ਜ਼ਮੀਨ ਮਹਿੰਗੀ ਹੈ, ਮਹਿੰਗੀ ਕਰਕੇ ਸਾਰਾ ਪੌੜਾ ਪਿਆ ਬਾਈ।
ਤਾਂ ਤੁਹਾਡਾ ਕੀ ਨਾਮ ਹੈ ਬਾਈ ਜੀ?
ਕੁਲਵੰਤ ਸਿੰਘ ਜੀ।
ਹਾਂ, ਤੁਸੀਂ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਹੋ?
ਅਕਾਲੀ ਦਲ ਨੂੰ ਜੀ।
ਤੇ ਤੁਹਾਡੀ ਪਾਰਟੀ ਦਾ ਫਿਰ ਕੀ ਸਟੈਂਡ ਹੈਗਾ ਇਸ ਮਸਲੇ ਦੇ ਵਿੱਚ?
ਦੇਖੋ, ਸਾਡੀ ਪਾਰਟੀ ਦਾ ਸਟੈਂਡ ਤਾਂ ਬਿਲਕੁਲ ਸਾਫ਼ ਆ ਵੀ ਅਸੀਂ ਕਿਸੇ ਵੀ ਨਾਲ ਧੱਕਾ ਹੁੰਦਾ ਹੈ ਤਾਂ ਸਾਡੀ ਪਾਰਟੀ ਉਹਦੇ ਨਾਲ ਖੜ੍ਹੀ ਆ। ਦੂਜੀ ਗੱਲ ਇਹ ਆ ਵੀ ਸਰਕਾਰਾਂ ਨਾ ਲੋਕਾਂ ਦੀ ਭਲਾਈ ਵਾਸਤੇ ਹੁੰਦੀਆਂ ਏ, ਨਾ ਕਿ ਧੱਕੇ ਵਾਸਤੇ। ਜਿਹੜਾ ਕੁਛ ਵੀ ਜੇ 685 ਕਨਾਲਾਂ ਜ਼ਮੀਨ ਆ ਜਿਹੜੀ, ਜੇ ਉਹਦੇ ਵਿੱਚ ਪੰਚਾਇਤ ਦੇ ਕੰਮ ਵਾਸਤੇ, ਸਾਂਝੇ ਕੰਮ ਵਾਸਤੇ ਕੁਛ ਕਰਨਾ ਤਾਂ ਪੰਚਾਇਤ, ਨਵੀਂ ਪੰਚਾਇਤ ਦਾ ਤਾਂ ਫਰਜ਼ ਬਣਦਾ ਨਾ ਪੁੱਛਣ ਦਾ। ਸਰਕਾਰਾਂ ਪਹਿਲੀ ਵਾਰ ਦੇਖੀਆਂ ਵੀ ਸਰਕਾਰਾਂ ਕਬਜ਼ਾ ਕਰਕੇ, ਆਪ ਕਬਜ਼ਾ ਕਰਕੇ ਜ਼ਮੀਨਾਂ ਲੈਂਦੀਆਂ ਏ। ਅਸੀਂ ਵੀ ਜ਼ਮੀਨ ਦਿੱਤੀ ਹੈ ITI ਵਾਸਤੇ ਆਪਣੇ ਪਿੰਡ ਦੀ ਪਿੱਛੇ, ਪਹਿਲਾਂ ਮਤਾ ਪਾਇਆ ਏ, ਫਿਰ ਸਰਕਾਰ ਦੇ ਨਾਂ ਚੜ੍ਹੀ ਆ। ਪਹਿਲਾਂ ਇਹ ਕੰਮ ਤੇ ਕੰਮ ਪੰਚਾਇਤ ਨੂੰ ਤਾਂ ਪੁੱਛੋ ਨਾ, ਤੁਸੀਂ ਕਿਹੜੇ ਤਰੀਕੇ ਨਾਲ ਕਿਹਨੂੰ ਦੇ ਰਹੇ ਆ ਜ਼ਮੀਨ, ਕਿਹਦੇ ਵਾਸਤੇ ਕਰ ਰਹੇ ਆ। ਸਾਨੂੰ ਤਾਂ ਜਿੱਥੇ ਤੱਕ ਪਤਾ ਲੱਗਿਆ ਵੀ ਇਹਨਾਂ ਨੇ ਅੱਗੇ ਵੀ ਦੇਤੀ ਇਹ ਲੀਜ਼ 'ਤੇ, ਕਿਸੇ ਧਨਾਢ ਨੂੰ ਇਹ ਲੀਜ਼ 'ਤੇ ਦੇਤੀ, ਉਹਦੇ ਪੈਸੇ ਮੋਟੇ ਕੇਜਰੀਵਾਲ ਤੇ ਭਗਵੰਤ ਮਾਨ ਨੇ ਵੱਟ ਲਏ। ਜਿਹੜੀ ਇਹ ਜ਼ਮੀਨ ਆ, ਇਹ ਇਹਨਾਂ ਨੇ ਕੰਮ ਕਰਤਾ ਜਿਹੜਾ ਰਾਤਾਂ ਨੂੰ ਕਬਜ਼ੇ ਲੈਂਦੇ ਫਿਰਦੇ ਆ।
ਬਾਈ ਜੀ, ਬਾਈ ਹੁਣੀ ਕਹਿ ਰਹੇ ਆ ਕਿ ਜ਼ਮੀਨ ਜਿਹੜੀ ਆ ਉਹ ਤੁਸੀਂ ਦੱਸ ਰਹੇ ਹੋ ਸਾਡੇ ਪੁਰਖਿਆਂ ਦੀ ਆ, ਬਾਈ ਹੁਣੀ ਦੱਸ ਰਹੇ ਆ, ਕਹਿੰਦੇ ਕਿ ਉਹ ਤਾਂ ਸ਼ਾਇਦ ਵੀ ਸਾਡੇ ਕੋਲੇ ਜਾਣਕਾਰੀ ਹੈ ਵੀ ਕਿਸੇ ਨੂੰ ਲੀਜ਼ ਤੇ ਵੀ ਦੇ ਦਿੱਤੀ।
ਇਹ ਭਾਜੀ ਬਿਲਕੁਲ ਭਾਜੀ ਉਹਨੇ ਸੱਚ ਕਹਿ ਰਹੇ ਆ। ਉੜਦੀਆਂ ਖਬਰਾਂ ਜਿਹੜੀਆਂ ਮਿਲ ਰਹੀਆਂ ਹੈ, ਇਹੀ ਮਿਲ ਰਹੀਆਂ, ਕਿਉਂਕਿ ਜਿਹੜਾ ਰਾਤ ਐਕਸ਼ਨ ਹੋਇਆ ਨਾ, ਡਰੋਨ ਜਿੱਦਾਂ ਬਾਰਡਰ 'ਤੇ ਡਰੋਨ ਘੁੰਮਦੇ ਆ, ਇੱਦਾਂ ਡਰੋਨ, ਇੱਦਾਂ ਗੱਡੀਆਂ, ਪ੍ਰਸ਼ਾਸਨਿਕ ਅਮਲਾ, ਜਿੱਦਾਂ ਸਾਡੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਗੱਡੀਆਂ ਖੜ੍ਹੀਆਂ, ਜਿੱਦਾਂ ਆਪਾਂ ਵੀ ਸਾਰਿਆਂ ਨੂੰ ਇਹ ਚੱਕ ਲੈ ਜਾਣਾ, ਇੱਦਾਂ ਦਾ ਹਮਲਾ ਜਿਹੜਾ ਹੋਇਆ, ਇਹ ਬਿਲਕੁਲ ਜਾਇਜ਼ ਗੱਲ ਹੈ ਕਿ ਵੀ ਸ਼ਾਇਦ ਇਹਨਾਂ ਨੇ ਕਰਤਾ ਕੰਮ। ਪਰ ਤੁਹਾਡੇ ਮਾਧਿਅਮ ਤੋਂ, ਕਿਉਂਕਿ ਤੁਸੀਂ ਫੋਰਥ ਪਿੱਲਰ ਹੋ, ਇਹ ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦੇ ਆ, ਸਾਡੇ ਨਾਲ ਸਰਬ party, Akali Dal, Congress, BJP, all India ਜਿਹੜੀ ਪਾਰਟੀਆਂ ਉਹ ਸਾਡੇ ਨਾਲ ਖੜ੍ਹੇ, ਸਿਰਫ ਆਮ ਆਦਮੀ ਨੂੰ ਛੱਡ ਕੇ। ਕਿਸਾਨ ਯੂਨੀਅਨ SKM ਜਿਨ੍ਹਾਂ ਨੇ ਸਾਡੇ ਨਾਲ ਇੱਥੇ ਤੱਕ ਕਰਦੇ ਕਿ ਵੀ ਸਾਨੂੰ ਸੜਕਾਂ 'ਤੇ, ਟਰੈਕਟਰਾਂ ਦੇ, JCBਆਂ ਦੇ ਅੱਗੇ ਪੈਣਾ ਪੈ ਗਿਆ, ਸਾਡੇ ਉੱਪਰ ਨੂੰ ਚੱਲ ਜਾਣਾ, ਅਸੀਂ ਹਾਜ਼ਰ ਹਾਂ। ਇਹ ਬਿਲਕੁਲ ਤੁਹਾਡੀ ਗੱਲ ਹੈ, ਕਿਉਂਕਿ ਡਾਇਮੰਡ ਹੈ ਜੀ, ਤੁਸੀਂ ਇਲਾਕੇ ਨੂੰ ਕਵਰ ਕਰਿਓ। ਅੱਜ 250 ਏਕੜ ਜ਼ਮੀਨ ਇਕੱਠੀ, ਜਿਹਨੂੰ ਹਾਈਵੇ ਲੱਗਦਾ ਹੋਵੇ, 33 ਫੁੱਟ ਸੜਕ ਲੱਗਦੀ ਹੋਵੇ ਚਾਰੇ ਪਾਸੇ, ਮਤਲਬ ਡਾਇਮੰਡ ਪੀਸ ਹੈ। ਇਹ ਬਿਲਕੁਲ ਅਫਵਾਹਾਂ ਸੀ, ਤੁਹਾਡੇ ਮਾਧਿਅਮ ਤੋਂ ਇਹਨੂੰ ਸੱਚ ਕਰਦੇ ਹਾਂ ਵੀ ਆ ਕਿਸੇ ਵੀ ਘਰਾਣੇ ਨੂੰ, ਕੇਜਰੀਵਾਲ ਲਾ ਲਓ, ਭਗਵੰਤ ਮਾਨ ਲਾ ਲਓ, ਹਲਕਾ ਇੰਚਾਰਜ ਲਾ ਲਓ, ਗਗਨਮਾਨ ਅਨਮੋਲ, ਵੀ ਸ਼ਾਇਦ ਕਿਸੇ ਨਾ ਕਿਸੇ ਨੂੰ ਇਹ ਦੇਤੀ। ਪਰ ਤੁਹਾਡੇ ਮਾਧਿਅਮ ਕਹਿਣਾ ਚਾਹੁੰਦੇ ਵੀ ਮਰ ਜਾਂਗੇ ਪਰ ਜ਼ਮੀਨ, ਜੇ ਮਰ ਗਏ ਫਿਰ ਕਹਿਣਾ ਕੋਈ ਨਹੀਂ, ਪਰ ਜਦ ਤੱਕ ਸਾਹ 'ਚ ਸਾਹ 'ਚ ਹੈ, 1 ਇੰਚ ਤੇ ਕਬਜ਼ਾ ਨਹੀਂ ਹੋਣ ਦਿੰਦੇ।
ਤੁਹਾਡਾ ਕੀ ਨਾਮ ਹੈ ਬਾਈ ਜੀ, ਕਿਹੜੀ ਪਾਰਟੀ?
ਮੇਰਾ ਕਮਲਜੀਤ ਸਿੰਘ ਚਾਵਲਾ, ਕਾਂਗਰਸ ਪਾਰਟੀ ਤੋਂ ਮੈਂ ਹੈਗਾ।
ਤੇ ਕੀ ਲੱਗ ਰਿਹਾ ਤੁਹਾਨੂੰ, ਕਿੱਧਰ ਨੂੰ ਐਕਸ਼ਨ ਕੀ ਹੋਊਗਾ ਪਾਰਟੀਆਂ ਦਾ?
ਦੇਖੋ, ਇਹ ਬਹੁਤ ਧੱਕਾ ਕਰ ਰਹੀ ਹੈ ਪਾਰਟੀ ਪੰਜਾਬ ਦੇ ਕੋਨੇ-ਕੋਨੇ 'ਚ, ਖਾਸ ਤੌਰ ਤੇ ਝੰਜੇੜੀ ਪਿੰਡ ਦੇ ਵਿੱਚ ਜੋ 683 ਕਨਾਲਾਂ ਜਗ੍ਹਾ ਹੈ, ਜਿਹੜੀ ਕਿ ਪਿਛਲੀ ਲੰਬੇ ਸਮੇਂ ਤੋਂ ਪੰਚਾਇਤ ਨੇ ਆਪਣੇ ਪਿੰਡ ਦੇ ਵਿਕਾਸ ਲਈ ਮਤਾ ਪਾ ਕੇ ਆਲਰੇਡੀ ਦਿੱਤੀ ਹੋਈ ਹੈ, ਨਾ ਕਿ ਸਰਕਾਰ ਨੂੰ। ਔਰ ਉਹ ਤੋਂ ਬਾਅਦ ਜਿਹੜੀ 1530 ਕਨਾਲਾਂ ਜਗ੍ਹਾ ਹੈ, ਉਹ ਸੁਪਰੀਮ ਕੋਰਟ ਨੇ ਜੋ ਆਰਡਰ ਕੀਤੇ ਹੋਏ ਆ, ਉਹ ਜ਼ਿਮੀਂਦਾਰਾਂ ਦੇ ਨਾਮ ਕੀਤੇ ਹੋਏ ਆ। ਅੱਜ ਵੀ ਗਰਦੌਰੀਆਂ ਦੇ ਵਿੱਚ ਮਾਲਕ ਇਹ ਬੋਲਦੇ ਆ। ਜਿਸ ਟਾਈਮ 27 ਤਰੀਕ ਦੇ ਨੇੜੇ ਕਰੀਬ ਉਹ ਕਬਜ਼ਾ ਲੈਣ ਆਏ, ਜਿਹਦੇ ਵਿੱਚ ਤਮਾਮ ਪ੍ਰਸ਼ਾਸਨ ਦੇ ਅਧਿਕਾਰੀ, ਉਹਨਾਂ ਨੂੰ ਪਿੰਡ ਦੇ ਲੋਕਾਂ ਨੇ ਕਿਹਾ ਕਿ ਸਾਨੂੰ ਤੁਸੀਂ ਕੋਈ ਨਾ ਕੋਈ ਡਾਕੂਮੈਂਟ ਦਿਖਾਓ ਜਿਹਦੇ ਨਾਲ ਤੁਸੀਂ ਦੱਸ ਸਕੋ ਕਿ ਵੀ ਇਹ ਸਰਕਾਰ ਨੇ ਜ਼ਮੀਨ ਲੈਣੀ ਹੈ, ਕਿਸ ਤਰੀਕੇ ਨਾਲ ਲੈਣੀ ਹੈ। ਉਹਨਾਂ ਕੋਲ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਪੁਖਤਾ ਡਾਕੂਮੈਂਟ ਨਹੀਂ ਪਾਇਆ ਗਿਆ। ਉਹਦੇ ਕਰਕੇ ਜਦੋਂ ਪਿੰਡ ਵਾਸੀ ਇਕੱਠੇ ਹੋਏ, ਹੋਰ ਲੋਕਾਂ ਦੇ ਇਕੱਠੇ ਹੋਏ, ਪਾਰਟੀਆਂ ਦੇ ਲੋਕ ਇਕੱਠੇ ਹੋਏ, ਉਸ ਟਾਈਮ ਪੁਲਿਸ ਨੂੰ ਵਾਪਸ ਜਾਣਾ ਪਿਆ। ਦੂਸਰੇ ਦਿਨ ਦਾ ਟਾਈਮ ਡੀਸੀ ਸਾਹਿਬ ਕੋਲ ਗਏ, ਡੀਸੀ ਸਾਹਿਬ ਨੇ ਏਡੀਸੀ ਸਾਹਿਬ ਕੋਲ ਭੇਜਿਆ। ਉਹਨਾਂ ਨੇ ਸਾਡੇ ਤੋਂ 4 ਵਜੇ ਦਾ ਸਮਾਂ ਮੰਗਿਆ, ਲੇਕਿਨ 4 ਵਜੇ ਕੋਈ ਵੀ ਜਵਾਬ ਨਹੀਂ ਦਿੱਤਾ। ਉਹ ਤੋਂ ਬਾਅਦ ਕਰੀਬ ਰਾਤ ਨੂੰ 8:30 8:45 ਵਜੇ ਦੇ ਵਿੱਚ ਦੁਬਾਰਾ ਤੋਂ ਪੁਲਿਸ ਜਿਹੜੀ ਪਹੁੰਚੀ ਕਬਜ਼ਾ ਲੈਣ।
ਦੋ ਵਾਰ ਆਈ ਹੈ।
ਦੋ ਵਾਰ। ਦੁਬਾਰਾ ਤੋਂ ਜਦੋਂ ਪੁਲਿਸ ਪਹੁੰਚੀ, ਪੁਲਿਸ ਦੇ ਪਹੁੰਚਣ ਨਾਲ ਪਿੰਡ ਦੇ ਲੋਕ ਦੁਬਾਰਾ ਇਕੱਠੇ ਹੋਏ। ਦੁਬਾਰਾ ਇਕੱਠੇ ਹੋਣ ਨਾਲ ਦੁਬਾਰਾ ਪੁਲਿਸ ਮੂਵ ਹੋਈ, ਬੈਕ ਹੋ ਗਈ ਪੁਲਿਸ। ਸੋ ਅਸੀਂ ਅੱਜ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਬੇਨਤੀ ਕਰਨਾ ਚਾਹੁੰਦੇ ਹਾਂ ਪਹਿਲਾਂ ਤਾਂ ਕਿ ਕੋਈ ਵੀ ਖੂਨ ਖਰਾਬਾ ਜਿਹੜਾ ਹੈਗਾ, ਕੋਈ ਵੀ ਬੰਦਾ ਚਾਹੁੰਦਾ ਨਹੀਂ, ਨਾ ਅਸੀਂ ਕੋਈ ਪਾਰਟੀ ਦੇ ਵਿੱਚ ਰਹਿ ਕੇ, ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਆਮ ਲੋਕ ਬਣ ਕੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਤਰੀਕੇ ਦਾ ਧੱਕਾ ਜਿਹੜਾ ਲੋਕਾਂ ਨਾਲ ਨਾ ਕਰੋ। ਜਿਹੜੇ ਲੋਕਾਂ ਦੀ ਜ਼ਮੀਨ ਹੈ, ਉਹ ਲੋਕਾਂ ਦੇ ਕੋਲ ਰਹਿਣ ਦਿਓ। ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਖੋਖਲੀ ਹੋ ਚੁੱਕੀ ਹੈ। ਸਰਕਾਰ ਨੂੰ ਚਲਾਉਣ ਨੂੰ ਸਰਕਾਰ ਕੋਲ ਪੈਸਾ ਨਹੀਂ। ਸਰਕਾਰ ਪੰਜਾਬ ਦੇ ਵਿੱਚ ਜ਼ਮੀਨਾਂ ਵੇਚ-ਵੇਚ ਕੇ ਸਰਕਾਰ ਚਲਾਉਣਾ ਚਾਹੁੰਦੀ ਹੈ। ਸੋ ਇਸ ਤਰੀਕੇ ਨਾਲ ਸਾਡੇ ਹਲਕੇ ਦੇ ਵਿੱਚ, ਖਰੜ ਦੇ ਵਿੱਚ ਔਰ ਮੋਹਾਲੀ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਡਾ ਟੱਕ ਤਕਰੀਬਨ 275 ਏਕੜ ਜ਼ਮੀਨ ਜਿਹੜੀ ਪਿੰਡ ਝੰਜੇੜੀ ਦੇ ਵਿੱਚ ਹੈ, 300 ਕਰੋੜ 300 ਅਰਬ ਦੇ ਨੇੜੇ ਤੇੜੇ ਜ਼ਮੀਨ ਹੈ ਇਹ, ਜਿਹਦੇ ਨਾਲ ਸਰਕਾਰ ਦਾ ਕਾਫੀ ਜ਼ਿਆਦਾ ਮੇਰਾ ਖਿਆਲ ਢਿੱਡ ਭਰ ਜਾਊਗਾ। ਪਰ ਇਹ ਢਿੱਡ ਜਿਹੜਾ ਹੈਗਾ ਅਸੀਂ ਭਰਨ ਨਹੀਂ ਦੇਣਾ। ਹਾਂ, ਅਸੀਂ ਕੋਈ ਖੂਨ ਖਰਾਬਾ ਨਹੀਂ ਕਰਨਾ, ਅਸੀਂ ਕੋਈ ਲੜਾਈ ਨਹੀਂ ਕਰਨੀ, ਅਸੀਂ ਕਿਸੇ ਪ੍ਰਸ਼ਾਸਨ ਨਾਲ ਲੜਨਾ ਨਹੀਂ। ਤਮਾਮ ਸਾਡੇ ਵਰਕਰ ਜਿਹੜੇ ਸਾਡੇ ਸੀਨੀਅਰ ਹੈ, ਸਿਆਣੇ ਹੈ, ਪਿੰਡ ਦੇ ਵਾਸੀ ਸਿਆਣੇ ਹੈ, ਅਸੀਂ ਇੱਕੋ ਗੱਲ ਕਹਿੰਦੇ ਹਾਂ ਸਰਕਾਰ ਨੂੰ, ਕੋਈ ਸਾਨੂੰ ਡਾਕੂਮੈਂਟ ਦਿਖਾਓ, ਕੋਈ ਸਾਨੂੰ ਕਾਗਜ਼ ਦਿਖਾਓ, ਅਸੀਂ ਜ਼ਮੀਨ ਤੁਹਾਨੂੰ ਆਪ ਛੱਡਦੇ ਹਾਂ। ਜੇ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦਾ ਕਾਗਜ਼ ਨਹੀਂ ਹੈਗਾ ਤਾਂ ਬਿਲਕੁਲ ਤੁਸੀਂ ਇਸ ਤਰ੍ਹਾਂ ਦਾ ਧੱਕਾ ਨਾ ਕਰੋ, ਫਿਰ ਇਹ ਧੱਕਾ ਬਰਦਾਸ਼ਤ ਨਹੀਂ ਕਰੋਗੇ। ਪਾਰਟੀਆਂ ਇਕੱਠੀਆਂ ਹੋ ਕੇ, ਤਮਾਮ ਪਾਰਟੀਆਂ, ਤਮਾਮ ਵਰਕਰ, ਤਮਾਮ ਲੀਡਰਸ਼ਿਪ ਇਕੱਠੀ ਹੋ ਕੇ ਪਿੰਡ ਝੰਜੇੜੀ ਦੇ ਲੋਕਾਂ ਨਾਲ ਖੜੀ ਹੈ।
ਠੀਕ ਤਾਂ ਇਹ ਤੁਹਾਡੀ ਜਿਹੜੀ ਹੈ ਇਹ ਪੂਰੇ ਮਾਮਲੇ ਨੂੰ ਤੁਹਾਨੂੰ ਉਸ ਤੋਂ ਜਾਣੂ ਕਰਵਾਇਆ ਕਿ ਪਿੰਡ ਝੰਜੇੜੀ ਕਲਾਂ ਦੇ ਵਿੱਚ 2213 ਕਨਾਲ ਜਾਂ ਕਹਿ ਲਿਆ ਜਾਵੇ ਕਿ 276 ਏਕੜ ਜ਼ਮੀਨ, ਜਿਸ ਦੀ ਕੀਮਤ ਦੱਸਿਆ ਜਾ ਰਿਹਾ ਕਿ 10 ਕਰੋੜ ਰੁਪਇਆ ਪਰ ਏਕੜ ਹੈ, ਤਾਂ ਉਸ ਨੂੰ ਇਹਨਾਂ ਦੇ ਕਥਿਤ ਤੌਰ ਦੇ ਉੱਤੇ ਦੋਸ਼ ਨੇ ਕਿ ਸਰਕਾਰ ਹੜੱਪਣਾ ਚਾਹੁੰਦੀ ਹੈ ਤੇ ਜਿਸ ਦੇ ਵਿੱਚੋਂ 2213 ਦੇ ਵਿੱਚੋਂ 600 ਕੁਛ ਕਨਾਲ ਜਿਹੜੀ ਹੈ ਉਹ ਛੱਡੀ ਹੋਈ ਹੈ ਸਾਂਝੇ ਕੰਮਾਂ ਦੇ ਲਈ, ਪਿੰਡ ਦੇ ਲੋਕਾਂ ਦਾ ਕਹਿਣਾ, ਤੇ 1500 ਤੋਂ ਵੱਧ ਜਿਹੜੀ ਜ਼ਮੀਨ ਹੈ, 1500 ਕਨਾਲ ਤੋਂ ਵੱਧ ਜ਼ਮੀਨ, ਉਸ ਨੂੰ ਸਰਕਾਰ ਉਸ ਦੀ ਆੜ ਦੇ ਵਿੱਚ ਹੜੱਪਣਾ ਚਾਹੁੰਦੀ ਹੈ। ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਚੰਡੀਗੜ੍ਹ।